ਉਹਨਾਂ ਨੂੰ ਥਾਂ ਥਾਂ ਤੇ ਜਿੱਥੇ ਜੀ ਕਰਦਾ ਸੀ ਉੱਥੇ ਕੁੱਟਮਾਰ ਕੀਤੀ ਆ, ਮੋਟਰਾਂ ਤੇ ਲਿਜਾ ਲਿਜਾ ਕੇ ਕੁੱਟਮਾਰ ਕੀਤੀ ਗਈ ਹੈ ਜੀ। ਠੀਕ ਹੈ ਜੀ, ਜੇਕਰ ਉਹਨਾਂ ਦੀ ਉੱਥੇ ਮੌਤ ਹੋ ਜਾਂਦੀ, ਉਹਨਾਂ ਦਾ ਜ਼ਿੰਮੇਵਾਰ ਕੌਣ ਆ ਜੀ? ਇਹਨਾਂ ਨੂੰ ਐਡੇ ਅਧਿਕਾਰ ਦਿੱਤੇ ਆ, ਫਿਰ ਆਮ ਬੰਦਿਆਂ ਦਾ, ਆਮ ਜਨਤਾ ਦਾ ਕੀ ਬਣੂਗਾ ਜੀ?
ਆਪਣੇ ਜਿਹੜੀ ਪਿੰਡ ਦੀ ਕਮੇਟੀ ਬਣੀ ਹੈ ਜੀ, ਉਹਨਾਂ ਨੂੰ ਕੁੱਟਣ ਦਾ ਕੀ ਇਖਤਿਆਰ ਹੈ ਜੀ? ਕਿ ਆਪਣੇ ਬੱਚਿਆਂ ਨੇ ਚੋਰੀ ਕਰੀ ਸੀਗੀ, ਚੋਰੀ ਦੇ ਵਿੱਚ ਉਹਨੂੰ ਫੜ ਕੇ ਮੋਟਰਾਂ ਤੇ ਲਿਜਾਇਆ ਗਿਆ ਜੀ, ਮੋਟਰਾਂ ਤੇ ਜਾ ਕੇ ਕੁੱਟਿਆ ਗਿਆ, ਕੁੱਟਮਾਰ ਬਹੁਤ ਜ਼ਿਆਦਾ ਕਰੀ ਆ।
ਤੇ ਉੱਥੇ ਅੱਡੇ ਤੇ ਖੜੇ ਸੀਗੇ ਜੀ ਅਸੀਂ। ਅੱਡੇ ਤੋਂ ਜਦੋਂ ਮੈਂ ਵੇਖਿਆ ਜੀ, ਰਾਜੇ ਦੇ ਮੁੰਡੇ ਨੂੰ ਘਰੋਂ ਖਿੱਚ ਕੇ ਲਈ ਜਾਂਦੇ ਸੀਗੇ ਜੀ। ਘਰੇ ਖਿੱਚ ਕੇ ਲੈ ਜਾਂਦੇ, ਮੈਂ ਉਹਨਾਂ ਨੂੰ ਸੂਬੇ ਨੂੰ ਪੁੱਛਿਆ, ਮੈਂ ਇਹਨਾਂ ਦੇ ਨੂੰ ਜੀ, ਮੈਂ ਕਸੂਰ ਦੱਸੋ ਕੀ ਇਹਨਾਂ ਦਾ ਜੀ। ਉਹ ਸਾਨੂੰ ਆਂਦੇ ਕਿ ਸਾਡੇ ਕੋਲ ਵੀਡੀਓ ਆ।
ਨਾਰਮਲ ਬੰਦਿਆਂ ਨੂੰ ਕੰਮ ਤੋਂ ਆਉਂਦੇ ਆ ਜੀ, ਜਨਤਾ ਕੰਮ ਤੋਂ ਆਉਂਦੀ, ਕੋਈ ਵੀ ਬੰਦਾ ਨਾਰਮਲ ਬੰਦਿਆਂ ਦੀ ਵੀ ਤਲਾਸ਼ੀ ਲੈਂਦੇ ਆ ਜੀ।
ਕੌਣ ਲੈਂਦੇ ਤਲਾਸ਼ੀ?
ਇਹ ਕਮੇਟੀ ਵਾਲੇ ਲੈਂਦੇ ਆ ਜੀ।
ਇਹ ਕਮੇਟੀ ਵਾਲੇ ਨਾਲ ਜਾਂਦੇ ਜੀ, ਸਵੇਰ ਸ਼ਾਮ ਜਾਂਦੇ ਆ ਇਹ, ਸਵੇਰ ਵੀ ਜਾਂਦੇ, ਸ਼ਾਮ ਨੂੰ ਵੀ ਜਾਂਦੇ ਆ ਇਹ, ਕਟਾ ਕੇ ਆਉਂਦੇ ਜੀ।
ਜਿਹੜੇ ਨਾ ਵੀ ਉਹਨਾਂ ਨੂੰ ਐਵੇਂ ਜਿਹੜੇ ਨਾ ਹਰੇਕ ਜਿਹੜਾ ਫੜਦਾ ਢਾਲ ਨਾਲ ਕੁੱਟਦਾ, ਕਿਉਂ ਕੁੱਟਦੇ, ਕੀ ਕਾਰਨ, ਪੁਲਿਸ ਕੁੱਟ ਸਕਦੀ ਹੈ।
ਜਿਹੜੇ ਜ਼ਿਮੀਂਦਾਰੀ ਕਰਾ ਰਹੇ ਆ, ਜ਼ਿਮੀਂਦਾਰ ਕਿਉਂ ਕਰਾ ਰਹੇ ਆ? ਇਹ ਰਜਿਸਟਰੀਆਂ ਪੈਲੀਆਂ ਦੀ ਜਮ੍ਹਾਂ ਬੰਦੀਆਂ ਲਾਉਂਦੇ ਆ, ਉਹਨਾਂ ਦੀ ਜ਼ਮਾਨਤਾਂ ਕਰਾ ਕੇ ਲਿਆਉਂਦੇ ਆ, ਉਹਨਾਂ ਦੇ ਹੌਸਲੇ ਹੋਰ ਬੁਲੰਦ ਹੁੰਦੇ ਜਾਂਦੇ ਆ।
ਚੋਰਾਂ ਦੀਆਂ ਜ਼ਮਾਨਤਾਂ ਜ਼ਿਮੀਂਦਾਰ ਹੀ ਕਰਾ ਰਹੇ?
ਜ਼ਿਮੀਂਦਾਰੀ ਕਰਾ ਰਹੇ, ਹੋਰ ਗਰੀਬ ਬੰਦੇ ਦੇ ਨਾਂ ਤਾਂ ਪਹਿਲੇ ਅੱਜ ਥਾਂ ਹੀ ਨਹੀਂਗਾ, ਉਹਨਾਂ ਦੇ ਨਾਂ ਤਾਂ ਪਹਿਲੇ ਤਾਂ ਉਹਨਾਂ ਨਾਂ ਹੀ ਨਾ, ਜ਼ਮਾਨਤ ਤਾਂ ਉਹੀ ਕਰਾ ਕੇ ਲਿਆਉਂਦੇ ਆ।
ਅਵਲ ਵਾਲੇ ਸਰਪੰਚ ਦੇ ਮੈਂ ਪੈਰੀ ਚੁੰਨੀ ਰੱਖ, ਮੈਂ ਗੱਡੀ ਮੇਰੇ ਨਾਲ ਗੱਡੀ ਦੇ ਦੇ, ਉਹਨੇ ਗੱਡੀ ਨਹੀਂ ਦਿੱਤੀ। ਇਹਨਾਂ ਦੇ ਬਾਅਦ ਉਦੋਂ 35 ਗੋਲੀਆਂ ਪਾਈਆਂ ਇਹਨਾਂ ਦੇ।
ਬਾਅਦ ਚ ਪਾਈਆਂ 35?
ਬਾਅਦ ਚ 35 ਗੋਲੀਆਂ ਪਾਈਆਂ, ਸਾਡੀ ਗੱਡੀ ਦੀ ਤਲਾਸ਼ੀ ਲੈ ਕੇ। ਉਦੋਂ ਬਾਅਦ ਜਦੋਂ ਮੁੰਡੇ ਨੂੰ ਫੜ ਕੇ ਲੈ ਗਿਆ ਥਾਣੇਦਾਰ, ਉਦੋਂ ਬਾਅਦ 35 ਗੋਲੀਆਂ ਪਾ ਦਿੱਤੀਆਂ ਕਮੇਟੀ ਵਾਲਿਆਂ ਨੇ।
ਮੌਕੇ ਤੇ ਕੀ ਮਿਲਿਆ ਤੁਹਾਡੇ ਬੇਟੇ ਕੋਲ?
ਮੌਕੇ ਤੇ ਤਾਂ ਕੁਛ ਨਹੀਂ ਮਿਲਿਆ, ਕੱਲਾ 100 ਰੁਪਿਆ ਮਿਲਿਆ ਸੀ, ਉਹ ਵੀ ਕੱਢ ਲਿਆ ਕਮੇਟੀ ਵਾਲਿਆਂ ਨੇ।
ਉਹ ਕਹਿੰਦਾ ਵੀ ਮੈਨੂੰ ਨਜਾਇਜ਼ ਕੁੱਟ-ਕੁੱਟ ਕੇ ਬਣਾਈ ਜਾਂਦੇ ਆ। ਅਸੀਂ ਆਖਿਆ ਵੀ ਸਾਨੂੰ ਪ੍ਰੂਫ ਦਿਖਾ ਦਿਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕੀ ਗੱਲਬਾਤ ਬਣੀ ਉਹਦੇ, ਪੂਰੀ ਗੱਲ ਕੀ ਬਣੀ ਆ?
ਉਹਨਾਂ ਨੇ ਜੀ ਆਪਣਾ ਇੱਕ ਤਾਂ ਅਮਨ ਮੁੰਡਾ ਸੀਗਾ ਜੀ।
ਜੀ।
ਪਿਛਲੇ ਦਿਨ, ਕੁਝ ਦਿਨ ਪਹਿਲਾਂ ਚੋਰੀ ਹੋਈ ਹੈ ਜੀ। ਉਹਨਾਂ ਨੇ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਵੀ ਮੰਨ ਕੇ ਚਲੋ ਫੜੇ ਗਏ ਬੱਚੇ, ਠੀਕ ਆ। ਉਹਨਾਂ ਨੂੰ ਜੀ ਇੱਥੋਂ ਘਰੋਂ ਖਿੱਚ ਖਿੱਚ ਕੇ ਲਿਜਾਇਆ ਗਿਆ, ਉਹਨਾਂ ਤੇ ਪੂਰੀ ਕੁੱਟਮਾਰ ਕੀਤੀ ਗਈ ਹੈ। ਠੀਕ ਹੈ ਜੀ, ਅਸੀਂ ਇਹੀ ਮੰਗ ਕਰਦੇ ਹਾਂ ਵੀ ਪੁਲਿਸ ਪ੍ਰਸ਼ਾਸਨ ਕੁਝ ਵੀ ਕਰ ਸਕਦੀ ਹੈ ਜੀ, ਆਮ ਬੰਦੇ ਨੂੰ ਤਾਂ ਅਧਿਕਾਰ ਹੀ ਹੈ ਨਹੀਂ, ਕਮੇਟੀ ਨੂੰ ਤਾਂ ਅਧਿਕਾਰ ਹੀ ਹੈ ਨਹੀਂ ਜੀ ਉਹਨਾਂ ਤੇ ਕੁੱਟਮਾਰ ਕਰਨ ਦਾ। ਉਹਨਾਂ ਨੂੰ ਥਾਂ ਥਾਂ ਤੇ ਜਿੱਥੇ ਜੀ ਕਰਦਾ ਸੀ ਉੱਥੇ ਕੁੱਟਮਾਰ ਕੀਤੀ ਆ, ਮੋਟਰਾਂ ਤੇ ਲਿਜਾ ਲਿਜਾ ਕੇ ਕੁੱਟਮਾਰ ਕੀਤੀ ਗਈ ਹੈ ਜੀ।
ਜੀ।
ਠੀਕ ਹੈ ਜੀ, ਜੇਕਰ ਉਹਨਾਂ ਦੀ ਉੱਥੇ ਮੌਤ ਹੋ ਜਾਂਦੀ, ਉਹਨਾਂ ਦਾ ਜ਼ਿੰਮੇਵਾਰ ਕੌਣ ਆ ਜੀ? ਇਹਨਾਂ ਨੂੰ ਐਡੇ ਅਧਿਕਾਰ ਦਿੱਤੇ ਆ, ਫਿਰ ਆਮ ਬੰਦਿਆਂ ਦਾ, ਆਮ ਜਨਤਾ ਦਾ ਕੀ ਬਣੂਗਾ ਜੀ?
ਇਲਜ਼ਾਮ ਚੋਰੀ ਦੇ ਸੀ ਉਹਨਾਂ ਤੇ?
ਚੋਰੀ ਦੇ ਇਲਜ਼ਾਮ ਆ ਜੀ, ਉਹਨਾਂ ਨੇ ਕਬੂਲ ਕੀਤੇ, ਜਦੋਂ ਕਬੂਲ ਕਰ ਲਏ ਆ ਉਹਨਾਂ ਤੇ ਫੇਰ ਵੀ ਕਬੂਲ ਕਰਨ ਦੇ ਬਾਵਜੂਦ ਵੀ ਕੁੱਟ ਪੈ ਰਹੀ ਆ। ਬਹੁਤ ਬੇਨੱਖੇ ਕੁੱਟੇ ਆ ਜੀ। ਠੀਕ ਆ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਡੇ ਮੁਖੀ ਥਾਣਾ ਗੁਰਮੀਤ ਸਿੰਘ ਜੀ ਦਾ, ਜਿਹੜੇ ਉਹਨਾਂ ਨੂੰ ਇੱਥੋਂ ਬਚਾ ਕੇ ਲੈ ਕੇ ਗਏ ਆ।
ਚਲੋ, ਕਿਤੇ ਨਾ ਕਿਤੇ ਗਲਤ ਕੁੱਟਣਾ ਮੰਨਿਆ ਜਾ ਸਕਦਾ, ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਵੀ ਜਿਵੇਂ ਚੋਰੀ ਕਰਨਾ ਵੀ ਕੋਈ ਚੰਗੀ ਗੱਲ ਹੈ ਨਹੀਂ?
ਨਹੀਂ, ਇਹ ਮੰਨਦੇ ਆ ਜੀ, ਮੰਨ ਕੇ ਚੱਲੋ ਵੀ ਚੋਰੀ ਕੀਤੀ ਆ, ਚੋਰੀ ਕੀਤੀ ਆ, ਬੰਦੇ ਚੱਕੇ ਵੀ ਗਏ, ਉਹਨਾਂ ਨੇ ਕਬੂਲ ਵੀ ਕੀਤਾ ਵੀ ਅਸੀਂ ਚੋਰੀ ਕੀਤੀ ਆ, ਫਿਰ ਵੀ ਉਹਨਾਂ ਤੇ ਕੁੱਟਮਾਰ ਕੀਤੀ ਜਾਂਦੀ ਹੈ ਜੀ। ਫਿਰ
ਹੁਣ ਆ ਜਿਹੜਾ ਤੁਸੀਂ ਇਕੱਠ ਕੀਤਾ, ਕਿਉਂ ਕੀਤਾ, ਕੀ ਹੁਣ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਇਹੀ ਕਰ ਰਹੇ ਆ ਜੀ ਵੀ ਉਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇ ਵੀ ਜਿਹੜਾ ਉਹਨਾਂ ਨੂੰ ਕੁੱਟਿਆ, ਠੀਕ ਆ, ਠੱਲਾ ਪੈ ਜੇ ਇਸ ਚੀਜ਼ ਨੂੰ। ਇਹ ਨਾਰਮਲ ਬੰਦਿਆਂ ਨੂੰ ਕੰਮ ਤੋਂ ਆਉਂਦੇ ਆ ਜੀ, ਜਨਤਾ ਕੰਮ ਤੋਂ ਆਉਂਦੀ, ਕੋਈ ਵੀ ਬੰਦਾ ਨਾਰਮਲ ਬੰਦਿਆਂ ਦੀ ਵੀ ਤਲਾਸ਼ੀ ਲੈਂਦੇ ਆ ਜੀ।
ਕੌਣ ਲੈਂਦੇ ਤਲਾਸ਼ੀ?
ਇਹ ਕਮੇਟੀ ਵਾਲੇ ਲੈਂਦੇ ਆ ਜੀ। ਇਹਨਾਂ ਨੂੰ ਐਡੇ ਵੱਡੇ ਹੱਕ ਕਿਹਨੇ ਦਿੱਤੇ ਆ ਜੀ? ਪੁਲਿਸ ਪ੍ਰਸ਼ਾਸਨ ਕੁਝ ਵੀ ਕਰ ਸਕਦਾ, ਪੁਲਿਸ ਨੂੰ ਅਧਿਕਾਰ ਹੈ ਇਸ ਚੀਜ਼ ਦਾ ਜੀ।
ਨਹੀਂ ਨਹੀਂ, ਕਹਿੰਦੇ ਵੀ ਜਿਹੜੇ ਪੁਲਿਸ ਕੁਛ ਕਰ ਨਹੀਂ ਰਹੀ, ਲੋਕਾਂ ਨੂੰ ਹੀ ਬੋਲਣਾ ਪੈਣਾ। ਜਿਹੜਾ ਚਿੱਟਾ ਜਾਂ ਨਸ਼ਾ ਹੈਗਾ, ਇਹ ਰੋਕ ਨਹੀਂ ਰਿਹਾ, ਇਹ ਲੋਕ ਵੀ ਸਾਥ ਦੇਣ ਸਾਨੂੰ, ਇਹ ਸਰਕਾਰ ਨੇ ਵੀ ਇਹ ਗੱਲ ਆਖੀ ਆ।
ਸਾਡਾ ਇਸ ਚੀਜ਼ ਦੇ ਵਿੱਚ ਕੋਈ ਉਹਨਾਂ ਨਾਲ ਨਿੱਜੀ ਵੈਰ ਨਹੀਂਗਾ ਜੀ, ਠੀਕ ਆ। ਅਸੀਂ ਉਹਨਾਂ ਨਾਲ ਇਸ ਚੀਜ਼ ਦੇ ਵਿੱਚ ਇਹ ਚੀਜ਼ ਨਹੀਂ ਕਹਿ ਰਹੇ ਵੀ ਚਿੱਟੇ ਤੋਂ ਰੋਕ ਨਾ ਲਾਉਣ, ਠੀਕ ਆ। ਸਾਡਾ ਪਿੰਡ ਮੁਕਤ ਹੋ ਰਿਹਾ, ਉਹਦੇ ਵਿੱਚ ਉਹ ਤੋਂ ਵੱਡੀ ਤਾਂ ਗੱਲ ਹੈ ਹੀ ਨਹੀਂ ਜੀ, ਠੀਕ ਆ। ਪਰ ਜਿਹੜੀ ਚੋਰੀ ਮੰਨ ਕੇ ਚੱਲੋ ਵੀ ਚਿੱਟੇ ਤੇ ਉਹ ਕਰਨ ਨਾ, ਫਿਰ ਜੋ ਐਲੀਗੇਸ਼ਨ ਚਿੱਟੇ ਤੇ ਲਾਉਣ, ਚਿੱਟੇ ਨੂੰ ਰੋਕਿਆ ਜਾ ਸਕੇ ਠੀਕ ਆ।
ਜੀ, ਪਰ ਹੁਣ ਆਪਣਾ ਜਿਹੜਾ ਮੇਨ ਮਸਲਾ ਇਹ ਚੋਰੀ ਦਾ।
ਚੋਰੀ ਦਾ ਮਸਲਾ ਜੀ, ਚੋਰੀ ਦੇ ਵਿੱਚ ਉਹਨਾਂ ਨੇ ਕਹਿ ਵੀ ਦਿੱਤਾ, ਕਬੂਲ ਵੀ ਕਰ ਰਿਹਾ, ਪਰ ਸਾਨੂੰ ਇਹ ਚੀਜ਼ ਦਾ ਦੁੱਖ ਆ ਵੀ ਉਹਨਾਂ ਨੂੰ ਨਜਾਇਜ਼ ਕੁੱਟਮਾਰ ਕੀਤੀ ਗਈ ਆ ਜੀ। ਮੋਟਰਾਂ ਤੇ ਲਿਜਾ ਲਿਜਾ ਕੇ ਉਹਨਾਂ ਦੀਆਂ ਲੱਤਾਂ ਤੋੜਨ ਦੀਆਂ ਗੱਲਾਂ ਕਰ ਰਹੇ ਸੀਗੇ ਜੀ।
ਉਸ ਸਮੇਂ ਕੋਈ ਤੁਹਾਡਾ ਬੰਦਾ ਹੈ ਨਹੀਂ ਸੀ ਉੱਥੇ?
ਉਸ ਸਮੇਂ ਨਹੀਂ, ਸਾਨੂੰ ਬਾਅਦ ਚ ਪਤਾ ਲੱਗਿਆ ਜੀ, ਉਸ ਸਮੇਂ ਦੇ ਵਿੱਚ।
ਕੌਣ ਸੀ ਉੱਥੇ? ਤੁਸੀਂ ਸੀਗੇ? ਕੀ ਦੇਖਿਆ ਤੁਸੀਂ ਉੱਥੇ?
ਮੈਂ ਜੀ ਉੱਥੇ ਅੱਡੇ ਤੇ ਖੜੇ ਸੀਗੇ ਜੀ ਅਸੀਂ। ਅੱਡੇ ਤੋਂ ਜਦੋਂ ਮੈਂ ਵੇਖਿਆ ਜੀ, ਰਾਜੇ ਦੇ ਮੁੰਡੇ ਨੂੰ ਘਰੋਂ ਖਿੱਚ ਕੇ ਲਈ ਜਾਂਦੇ ਸੀਗੇ ਜੀ, ਘਰੇ ਖਿੱਚ ਕੇ ਲੈ ਜਾਂਦੇ। ਮੈਂ ਉਹਨਾਂ ਨੂੰ ਸੂਬੇ ਨੂੰ ਪੁੱਛਿਆ, ਮੈਂ ਇਹਨਾਂ ਦੇ ਨੂੰ ਜੀ, ਮੈਂ ਕਿਹਾ ਕਸੂਰ ਦੱਸੋ ਕੀ ਇਹਨਾਂ ਦਾ ਜੀ। ਉਹ ਸਾਨੂੰ ਕਹਿੰਦੇ ਕਿ ਸਾਡੇ ਕੋਲ ਵੀਡੀਓ ਆ। ਅਸੀਂ ਕਿਹਾ ਵੀਡੀਓ ਦਿਖਾਓ ਜੀ ਤੁਸੀਂ। ਉਹ ਕਹਿੰਦੇ ਗਰਾਊਂਡ 'ਚ ਆਇਓ ਤੁਸੀਂ। ਅਸੀਂ ਜਦੋਂ ਗਰਾਊਂਡ 'ਚ ਗਏ, ਅਸੀਂ ਕਿਹਾ ਚਲੋ ਸਾਨੂੰ ਸਬੂਤ ਦੇ ਦਿਓ, ਜੇ ਸਾਡੇ ਸ਼ੋਰ ਦਾ ਕਸੂਰ ਹੋਇਆ ਅਸੀਂ ਪੁਲਿਸ ਆਪ ਸੱਦਾਂਗੇ। ਐਂ ਕਰਦੇ ਕਰਾਉਂਦੇ ਜੀ ਇਹ ਇਹਨਾਂ ਨੇ ਵੀਡੀਓ ਨਹੀਂ ਦਿਖਾਈ ਸਾਨੂੰ। ਸਾਡੇ ਪਿੰਡ ਦੇ ਇੱਧਰ ਵਿਹੜੇ ਦੇ ਬੰਦੇ ਫਿਰ ਇਕੱਠੇ ਹੋ ਗਏ ਜੀ ਉੱਥੇ ਜਾ ਕੇ। ਜਦੋਂ ਇਕੱਠੇ ਹੋ ਗਏ ਜੀ, ਇਹਨਾਂ ਨੇ ਫਿਰ ਐਲੀਗੇਸ਼ਨ ਲਾਤਾ ਜੀ, ਕਹਿੰਦੇ ਕਿ ਇਹਨਾਂ ਦੇ ਤਾਂ ਆਪ ਪਰਚੇ ਹੈਗੇ ਐਲੀਗੇਸ਼ਨ ਲਾਤਾ ਜੀ ਕਿ ਵੀਡੀਓ ਨਹੀਂ ਦਿਖਾਈ ਸਾਨੂੰ ਜੀ।
ਜੀ।
ਐਲੀਗੇਸ਼ਨ ਲਾਤਾ, ਗੁਰਮੀਤ ਸਾਹਿਬ ਨੂੰ ਸੱਦ ਲਿਆ ਜੀ ਉੱਥੇ। ਗੁਰਮੀਤ ਸਾਹਿਬ ਨੂੰ ਸੱਦ ਕੇ ਜੀ ਉਹ ਸਾਡੇ ਸੋ ਮੰਨ ਕੇ ਸ਼ੋਰਾਂ ਨੇ ਕਬੂਲ ਕਰ ਲਿਆ ਸੀ ਕਿ ਚੋਰੀ ਕੀਤੀ ਹੈ ਜੀ ਅਸੀਂ। ਇਹਨਾਂ ਨੇ ਫਿਰ ਵੀ ਉਹਨਾਂ ਨੂੰ ਕੁੱਟਿਆ, ਕੁੱਟਮਾਰ ਕੀਤੀ ਹੈ ਜੀ ਇਹਨਾਂ ਦੀ। ਹਜੇ ਤੱਕ ਹੀ ਦੋ ਮੁੰਡੇ ਫੜੇ ਗਏ ਸੀ, ਸਾਡਾ ਸ਼ੋਰ ਹਜੇ ਤੱਕ ਰਿਮਾਂਡ ਤੇ ਹੈ ਜੀ।
ਰਿਮਾਂਡ ਤੇ ਆ?
ਹਾਂਜੀ, ਰਿਮਾਂਡ ਤੇ ਹਜੇ ਵੀ ਆ। ਦੂਜਾ ਸ਼ੋਰ ਜੇਲ੍ਹ 'ਚ ਭੇਜਤਾ ਜੀ, ਸਾਡਾ ਸ਼ੋਰ ਰਿਮਾਂਡ ਤੇ ਹੈ ਜੀ।
ਕੋਈ ਗੱਲਬਾਤ ਕੀਤੀ ਤੁਸੀਂ ਥਾਣੇ ਦੇ ਅਧਿਕਾਰੀ ਦੇ ਨਾਲ ਜਾ ਕੇ ਜਾਂ ਗੁਰਮੀਤ ਸਿੰਘ ਨਾਲ ਹੀ ਗੱਲਬਾਤ ਕਰਨੀ ਸੀ ਵੀ ਪੇਸ਼ੀ ਕਿਉਂ ਨਹੀਂ?
ਉਹ ਮਿਲਣ ਨਹੀਂ ਦਿੰਦੇ ਜੀ ਉਹ।
ਇਹ ਕਮੇਟੀ ਵਾਲੇ ਨਾਲ ਜਾਂਦੇ ਜੀ, ਸਵੇਰ ਸ਼ਾਮ ਜਾਂਦੇ ਆ ਇਹ, ਸਵੇਰ ਵੀ ਜਾਂਦੇ ਆ, ਸ਼ਾਮ ਨੂੰ ਵੀ ਜਾਂਦੇ ਆ, ਇਹ ਕਟਾ ਕੇ ਆਉਂਦੇ ਜੀ।
ਮਹਾਰਾਜ, ਇਹ ਗੱਲ ਚਾਹੁੰਦੇ ਆਂਦੇ ਵੀ ਪੁਲਿਸ ਕੁੱਟ ਸਕਦੀ ਹੈ।
ਆਜੋ ਆਜੋ, ਇੱਧਰ ਆਜੋ।
ਇਹ ਆਂਦੇ ਜੀ ਪੁਲਿਸ ਕੁੱਟ ਸਕਦੀ ਹੈ, ਜਿਹੜੇ ਦੂਜੇ ਬੰਦੇ ਫਾਲਤੂ ਉਹਨਾਂ ਨੇ ਕਿਉਂ ਕੁੱਟਿਆ?
ਜੀ।
ਇਹਨਾਂ ਦਾ ਇਹ ਹੈਗਾ ਵੀ ਉਹਨਾਂ ਦਾ ਮਤਲਬ ਕਿ ਕੁੱਟਣ ਦਾ ਪੁਲਿਸ ਕੁੱਟ ਸਕਦੀ ਹੈ।
ਜੀ।
ਗੇੜੇ ਨਾਲ ਵੀ ਉਹਨਾਂ ਨੂੰ ਐਵੇਂ ਗੇੜੇ ਨਾਲ ਹਰੇਕ ਜਿਹੜਾ ਫੜਦਾ ਢਾਲ ਨਾਲ ਕੁੱਟਦਾ, ਕਿਉਂ ਕੁੱਟਦੀ ਹੈ, ਕੀ ਕਾਰਨ? ਪੁਲਿਸ ਕੁੱਟ ਸਕਦੀ ਹੈ।
ਇੱਕ ਇਲਜ਼ਾਮ ਬਾਪੂ ਉਹਨਾਂ ਦਾ ਇਹ ਵੀ ਹੈ, ਇਹ ਪਿੰਡ ਪਿੰਡ ਦਾ ਇਲਜ਼ਾਮ ਹੀ ਹੈ, ਕੋਈ ਆਪਾਂ ਇਹਨਾਂ ਦਾ ਇੱਕ ਪੱਖੀ ਨਹੀਂ ਗੱਲ ਕਰਦੇ, ਕੋਈ ਉਹਨਾਂ ਦੇ ਵੀ ਨਹੀਂ ਕਰਦੇ ਇੱਕ ਪੱਖੀ ਗੱਲ। ਇਹ ਵਿਊ ਉਹਨਾਂ ਦਾ ਵੀ ਹੋਊਗਾ, ਪੱਖ ਆਪਾਂ ਉਹਨਾਂ ਦਾ ਵੀ ਲੈਣਾ। ਕਹਿੰਦੇ ਵੀ ਜਿਹੜੇ ਚੋਰ ਆ ਤੀਜੇ ਦਿਨ ਪੁਲਿਸ ਇਹਨਾਂ ਨੂੰ ਛੱਡ ਦਿੰਦੀ ਹੈਗੀ।
ਹਾਂ, ਪੁਲਿਸ ਉਹ ਆਪਦਾ ਉਹ ਕਰਨ, ਕਿਉਂ ਉਹ ਕਰਦੇ, ਉਹ ਆਪਦਾ ਸਵਾਰ ਕੇ ਜਾਂ ਆਖਣ ਵੀ ਗਾਂਹ ਤੇ ਚੋਰੀ ਨਹੀਂ ਕਰਨੀ। ਜੇ ਛੱਡਦੇ ਆ ਉਹਨਾਂ ਨਾਲ ਬੰਨਣ ਕਰਨ ਵੀ ਇਹ ਗਾਂਹ ਤੇ ਚੋਰੀ ਕਰੀ ਤੂੰ ਫੜਿਆ ਗਿਆ, ਤੈਨੂੰ ਛੱਡਣਾ ਸੀ, ਇਲਜ਼ਾਮ ਤਕੜਾ ਲਾਵਾਂਗੇ ਤੇਰੇ ਤੇ।
ਜੀ ਹਾਂਜੀ ਬਾਈ, ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡਾ ਬੇਟਾ?
ਕੁਛ ਨਹੀਂ ਕਹਿਣਾ ਮੈਂ।
ਹੋਰ ਕੋਈ? ਹਾਂ ਮਾਤਾ ਜੀ, ਕੀ ਕਹਿਣਾ ਚਾਹੋਗੇ? ਕਿਵੇਂ ਕਿਵੇਂ ਲੱਗਦਾ ਇਹ ਗੱਲ, ਚੋਰੀ ਦੇ ਇਲਜ਼ਾਮ ਦੇ ਵਿੱਚ ਬੱਚੇ ਚੱਕੇ ਹੈਗੇ?
ਆਹ ਤੇ ਚੋਰੀ ਦੇ ਵਿੱਚ ਬੱਚੇ ਚੱਕੇ, ਮੈਂ ਤੈਨੂੰ ਇੱਕ ਗੱਲ ਹੋਰ ਵੀ ਦੱਸਦੀ ਆ। ਇੱਥੋਂ ਮੁੰਡਾ ਜਾ ਵੜਿਆ ਅਵਲੂ ਗੱਡੀ ਲੈ ਕੇ।
ਜੀ।
ਗੱਡੂ ਲੈ ਕੇ ਮੁੰਡਾ ਜਾ ਵੜਿਆ ਅਵਲੂ। ਅਵਲੂ ਦੇ ਸਰਪੰਚ ਨੇ ਉੱਥੇ ਅਸੀਂ ਗਲਤੀ ਕਹਿੰਦੇ, ਸਾਡੇ ਮੁੰਡੇ ਦੀ ਵੀ ਗਲਤੀ ਜ਼ਰੂਰ ਆ ਵੀ ਕਿਉਂ ਗਿਆ ਬਗਾਨੇ।
ਨਹੀਂ ਮਾਤਾ, ਇਹ ਇਸ਼ੂ ਹੋਰ ਹੈ, ਹੋਰ ਗੱਲ ਹੈ ਕਿ ਇਹ ਇਸੇ ਗੱਲ ਨਾਲ ਰਿਲੇਟਡ ਹੈ ਜਿਹੜੀ?
ਇਸੇ ਤੁਹਾਨੂੰ ਦੱਸਦੇ ਹਾਂ, ਗੱਲ ਸਾਰੀ ਸੁਣ ਲੈ। ਅਸੀਂ ਉੱਥੇ ਜਾ ਵੜੇ ਗੁਰਦੁਆਰੇ, ਸਾਨੂੰ ਕਮੇਟੀ ਵਾਲਿਆਂ ਨੇ ਸੱਦ ਲਿਆ ਵੀ ਇੱਥੇ ਆ ਜਾਓ। ਅਸੀਂ ਜਾ ਵੜੇ, ਮੈਂ ਸਰਪੰਚ ਦੇ ਪੈਰੀ ਚੁੰਨੀ ਤਾਂ ਸਾਡੇ ਮੁੰਡੇ ਦੀ ਗਲਤੀ ਮੈਂ ਕਹਿੰਦੀ ਵੀ ਜਾ ਵੜਿਆ ਅਵਲੂ, ਕਿਉਂ ਗਿਆ ਬਗਾਨੇ ਪਿੰਡ।
ਜੀ।
ਜਾ ਕੇ ਉਹ ਪਤਾ ਨਹੀਂ ਵੀ ਨਸ਼ਾ ਕਰਦੇ ਸੀ ਕਿ ਚਿੱਟਾ ਲਾਉਂਦੇ ਸੀ ਕਿ ਗੋਲੀਆਂ ਖਾਂਦੇ ਸੀ।
ਕੀ ਨਾਮ ਸੀ ਤੁਹਾਡੇ ਬੇਟੇ ਦਾ?
ਬਿੱਟੂ। ਅੱਛਾ, ਉੱਥੇ ਜਾ ਵੜਿਆ, ਉਹਨਾਂ ਨੇ ਗੱਡੀ ਠੱਲ ਲਈ, ਉਹਨਾਂ ਨੂੰ ਫੋਨ ਕਰਿਆ ਇੱਥੋਂ ਪਿੰਡ ਵਾਲਿਆਂ ਨੇ। ਐ ਨਹੀਂ ਪਤਾ ਪਿੰਡ ਵਾਲਿਆਂ ਨੇ ਕਿਹੜਿਆਂ ਨੇ ਕਰਿਆ, ਕਿਹੜਿਆਂ ਨੇ ਕਰਿਆ, ਕਮੇਟੀ ਵਾਲਿਆਂ ਨੇ ਕਰਿਆ ਹੋਣਾ ਫੋਨ ਤਾਂ, ਹੋਰ ਤਾਂ ਕਿਹਨੇ ਕਰਨਾ ਸੀ। ਉਹ ਉੱਥੋਂ ਚੱਕ ਕੇ ਭਾਈ ਕੋ ਥਾਣੇ 'ਚ ਮਾਰਿਆ। ਜਦੋਂ ਥਾਣੇ 'ਚ ਮਾਰਿਆ, ਜਦੋਂ ਤਲਾਸ਼ੀ ਲਈ ਪੰਚਾਇਤ ਨੇ, ਜਦੋਂ ਤਲਾਸ਼ੀ ਲਈ ਉਦੋਂ ਗੱਡੀ 'ਚ ਕੁਛ ਨਿਕਲਿਆ ਨਹੀਂ। ਉਦੋਂ ਬਾਅਦ 9 ਵਜੇ ਲੈ ਕੇ ਆਏ, ਥਾਣੇਦਾਰ ਗੱਡੀ ਛੱਡ ਗਿਆ, ਕਹਿੰਦਾ ਵੀ ਗੱਡੀ ਲੈ ਜਾ, ਤੁਹਾਡਾ ਕੋਈ ਮੁਖੀ ਬੰਦਾ ਆਉਂਦਾ। ਸਾਡੇ ਨਾਲ ਸਰਪੰਚ ਤੁਰਿਆ, ਨਾ ਕੋਈ ਬੰਬਰ ਤੁਰਿਆ, ਸਾਡੀ ਗੱਡੀ ਇਹਨਾਂ ਨੇ ਫਸਾਤੀ ਉੱਥੇ। ਕਮੇਟੀ ਵਾਲਿਆਂ ਨੇ ਫਸਾਈ ਗੱਡੀ ਸਾਡੀ। ਜਿਹੜੀ ਗੱਡੀ ਸਾਡੀ ਆ ਜਾਂਦੀ, ਸਰਪੰਚ ਜਾ ਵੜਦਾ, ਕੋਈ ਬੰਬਰ ਜਾ ਵੜਦਾ, ਗੱਡੀ ਸਾਡੀ ਵਾਪਸ ਆ ਜਾਂਦੀ। ਚੱਲ ਬੰਦਾ ਸਾਡਾ ਫੜਿਆ ਗਿਆ ਸੀ, ਫੜਿਆ ਗਿਆ ਸੀ। ਉਹ ਤੋਂ ਬਾਅਦ 9 ਵਜੇ ਲਿਆਏ ਉਹਨਾਂ ਨੂੰ ਥਾਣੇ ਚੋਂ। 9 ਵਜੇ ਲਿਆ ਕੇ ਗੱਡੀ ਥਾਣੇਦਾਰ ਲੈ ਗਿਆ ਕਿਲੀ ਵਾਲਾ। ਉਹ ਆਂਦਾ ਤੁਹਾਡੇ ਪਿੰਡ ਦੇ ਬੰਦਿਆਂ ਨੇ ਉੱਤਾ ਹੀ ਨਹੀਂ ਕੀਤਾ, ਗੱਡੀ ਤੁਸੀਂ ਲੈ ਜਾਂਦੇ। ਇਹਨਾਂ ਦੇ ਬਾਅਦ ਉਦੋਂ 35 ਗੋਲੀਆਂ ਪਾਈਆਂ ਇਹਨਾਂ ਦੇ।
ਬਾਅਦ ਚ ਪਾਈਆਂ 35?
ਬਾਅਦ ਚ 35 ਗੋਲੀਆਂ ਪਾਈਆਂ, ਸਾਡੀ ਗੱਡੀ ਦੀ ਤਲਾਸ਼ੀ ਲੈ ਕੇ। ਉਦੋਂ ਬਾਅਦ ਜਦੋਂ ਮੁੰਡੇ ਨੂੰ ਫੜ ਕੇ ਲੈ ਗਿਆ ਥਾਣੇਦਾਰ, ਉਦੋਂ ਬਾਅਦ 35 ਗੋਲੀਆਂ ਪਾਤੀਆਂ ਕਮੇਟੀ ਵਾਲਿਆਂ ਨੇ।
ਮੌਕੇ ਤੇ ਕੀ ਮਿਲਿਆ ਤੁਹਾਡੇ ਬੇਟੇ ਕੋਲੋਂ?
ਮੌਕੇ ਤੇ ਤਾਂ ਕੁਛ ਨਹੀਂ ਮਿਲਿਆ, ਕੱਲਾ 100 ਰੁਪਿਆ ਮਿਲਿਆ ਸੀ, ਉਹ ਵੀ ਕੱਢ ਲਿਆ ਕਮੇਟੀ ਵਾਲਿਆਂ ਨੇ।
ਨਹੀਂ ਫਿਰ ਫੜਿਆ ਕਿਉਂ ਗਿਆ ਉਹ?
ਫੜਿਆ ਉਹ ਸਿਵਿਆਂ 'ਚ ਜਾ ਵੜਿਆ ਅਬਲੂ, ਪਤਾ ਨਹੀਂ ਰੱਬ ਜਾਣੇ ਪੁੱਤ ਚਿੱਟਾ ਲਾਉਂਦੇ ਸੀ ਕਿ ਗੋਲੀਆਂ ਖਾਂਦੇ ਸੀ ਕਿ ਕੀ ਕਰਦੇ ਸੀ, ਨਸ਼ਾ ਜ਼ਰੂਰ ਕਰਦਾ।
ਜੀ, ਹੁਣ ਪਰਚਾ ਪੈ ਗਿਆ ਤੁਹਾਡੇ ਬੇਟੇ?
ਪਰਚਾ ਪੈ ਗਿਆ, ਜੇਲ੍ਹ 'ਚ ਆ, ਗੱਡੀ ਸਾਡੀ ਥਾਣੇ 'ਚ ਖੜੀ, ਮੁੰਡਾ ਮੇਰਾ ਜੇਲ੍ਹ 'ਚ ਆ।
ਪਰਚਾ ਪੈ ਗਿਆ
ਜੀ। ਤੁਸੀਂ ਕਿਸੇ ਦੇ ਨਾਲ ਪਿੰਡ ਦੇ ਨਾਲ ਗੱਲ ਨਹੀਂ ਕੀਤੀ ਤੁਸੀਂ ਸਰਪੰਚ ਦੇ ਨਾਲ ਜਾਂ ਤੁਸੀਂ ਆਪਣੇ ਲੋਕਾਂ ਦੇ ਨਾਲ ਹੀ ਗੱਲ ਕਰਦੇ?
ਮੈਂ ਤਾਂ ਪੈਰੀ ਚੁੰਨੀਆਂ ਵੀ ਰੱਖਦੀਆਂ ਸੀ, ਪੈਰੀ ਚੁੰਨੀਆਂ ਵੀ ਰੱਖਦੀ ਸੀ, ਪੈਰੀ ਚੁੰਨੀ ਰਖਾ ਲਓ, ਸਾਡੀ ਗੱਡੀ ਕਢਾ ਦਿਓ।
ਪਰ
ਹਜੇ ਮਹੀਨਾ ਤਾਂ ਹੋਇਆ 1.5 ਲੱਖ ਦੀ ਲਿਆਂਦੀ ਨੂੰ।
ਠੀਕ ਹੈ, ਇਹ ਕਹਿੰਦੇ ਪਰ ਨਸ਼ੇ ਦੇ ਜਿਹੜਾ ਨਸ਼ੇ ਦਾ ਕੰਮ ਕਰਦਾ, ਚੋਰੀ ਦਾ ਕਰਦਾ, ਉਹਨਾਂ ਦੇ ਮਗਰ ਅਸੀਂ ਜਾਣਾ ਨਹੀਂ, ਇਹੀ ਕਹਿਣਾ ਹੋਊਗਾ।
ਇਹ ਇਹਨਾਂ ਨੇ ਇਹੀ ਆਖਿਆ ਕਿ ਉਹ ਕਹਿੰਦਾ ਮੈਂ ਨੌਕਰੀਓਂ ਲੈ ਜਾਊਂਗਾ ਮੈਨੂੰ ਸਰਪੰਚੀ ਤੋਂ ਲਾਹ ਦੇਣਗੇ ਵੀ ਜੇ ਮੈਂ ਤੁਹਾਡੇ ਮਗਰ ਉੱਠ ਗਿਆ ਤਾਂ।
ਜੀ, ਜੀ।
ਕੋਈ ਪਰ ਸਾਡਾ ਅਹੁਦਾ ਨਹੀਂ, ਅਸੀਂ ਵੋਟਾਂ ਪਾਉਂਦੇ, ਸਾਡਾ ਕਾਹਦਾ ਅਹੁਦਾ? ਗਰੀਬ ਦਾ ਤਾਂ ਫਿਰ ਅਹੁਦਾ ਹੀ ਨਹੀਂ ਇੱਥੇ ਕੋਈ ਹੈ।
ਜੀ।
ਅੱਛਾ, 30 30 ਗੋਲੀਆਂ ਰੱਖ ਕੇ, 35 35 ਗੋਲੀਆਂ ਰੱਖ ਕੇ ਬੰਦਾ ਫੜਾਉਂਦੇ, ਫਿਰ ਗਰੀਬ ਇੱਥੇ ਭੈਣ ਕੀ ਇੱਥੇ ਗਰੀਬ ਹੈ? ਬੰਦੇ ਦਾ ਸੰਦਾ ਨਹੀਂ ਵੇਂਹਦੇ ਵੀ 1.5 ਲੱਖ ਦਾ ਸੰਦਾ ਬੰਦਾ ਲਿਆਇਆ ਕਿਹੜੇ ਹਿਸਾਬ ਨਾਲ? ਇਹ ਤੋਂ ਹੱਕ ਸੀ ਸੰਦਾ ਕਢਾਉਣ ਦਾ। ਬੰਬਰ ਤੁਰਦਾ, ਸਰਪੰਚ ਤੁਰਦਾ, ਜਾ ਕੇ ਪੁੱਛਦਾ ਸਰਪੰਚ ਨੂੰ, ਉਸ ਨੂੰ ਅਬਲੂ ਵਾਲੇ ਨੂੰ। ਅਬਲੂ ਵਾਲੇ ਸਰਪੰਚ ਦੇ ਮੈਂ ਪੈਰੀ ਚੁੰਨੀ ਰੱਖੀ, ਮੈਂ ਗੱਡੀ ਮੇਰੇ ਨਾਲ ਗੱਡੀ ਦੇ ਦੇ, ਉਹਨੇ ਗੱਡੀ ਨਹੀਂ ਦਿੱਤੀ।
ਮਾਤਾ, ਕੀ ਗੱਲ ਹੋਈ ਉਸ ਦਿਨ ਜਿਹੜੇ ਨੌਜਵਾਨ ਚੋਰੀ ਦੇ ਇਲਜ਼ਾਮ ਦੇ ਵਿੱਚ ਚੱਕੇ ਗਏ ਆ?
ਅਸੀਂ ਤਾਂ ਬੁੱਢੇ ਬੰਦੇ ਘਰੇ ਸੀ ਪੁੱਤ।
ਜੀ।
ਤੇ ਜਦੋਂ ਸਾਡੇ ਬਾਰ ਬੂਰ ਦੀ ਲੈ ਕੇ ਲੰਘ ਗਏ ਨਾ, ਛੇਵੇਂ ਕਾ ਘਰ ਫਰੋਲਿਆ ਜਾ ਕੇ, ਤੇ ਸਾਡੇ ਮੁੰਡੇ ਦੇ ਹੁੱਜਾਂ, ਉਹ ਵੀ ਆਇਆ ਉਹਨੇ ਹੁੱਜ ਮਾਰੀ, ਉਹ ਵੀ ਆਇਆ ਉਹਨੇ ਹੁੱਜ ਮਾਰੀ।
ਜੀ।
ਜਦੋਂ ਮੈਂ ਭੱਜ ਕੇ ਨਿਕਲੀ ਬਾਹਰ ਵੀ ਆ ਕੀ ਹੋ ਗਿਆ, ਸਾਡੇ ਬਾਰਾਂ 'ਚ ਕੀ ਹੋ ਗਿਆ।
ਕੌਣ ਸੀ ਮੁੰਡਾ ਉਹ ਜਿਹਨੂੰ ਕੁੱਟ ਰਹੇ ਸੀ?
ਉਹ ਮੇਰਾ ਪੋਤਾ ਸੀ।
ਕੀ ਨਾਮ ਸੀ?
ਉਹ ਅਮਨ।
ਅਮਨ ਠੀਕ।
ਮੇਰਾ ਪੋਤਾ ਸੀ। ਫਿਰ ਬਾਈ ਹੁਣ ਤਾਂ ਇੰਨੀ ਦੁਨੀਆ ਦੇ ਮੂਹਰੇ ਮੈਂ ਬੁੜੀ ਕੀ ਕਰਦੀ, ਤੇ ਢਿੱਡ ਤਾਂ ਬਹੁਤ ਮੱਚਦਾ ਸੀ, ਇੰਨੀਆਂ ਹੁੱਜਾਂ ਮਾਰੀਆਂ।
ਅੱਛਾ।
ਫਿਰ ਮੋਟਰਾਂ ਤੇ ਲੈ ਗਏ, ਉੱਥੇ ਕੁੱਟਿਆ। ਪੁਲਿਸ ਕੁੱਟ ਸਕਦੀ ਸੀ, ਪਿੰਡ ਦਾ ਤਾਂ ਹੱਕ ਨਹੀਂ ਸੀ ਕੁੱਟਣ।
ਜੀ।
ਜੇ ਸਾਡਾ ਮੁੰਡਾ ਚੋਰ ਸੀ ਤੇ ਹੁਣ ਕਢਾ ਦੇਣ, ਜਿੰਨਾ ਮਰਜ਼ੀ ਕਢਾ ਦਿੰਦੇ ਆਪ।
ਹੁਣ ਮਿਲੇ ਤੁਸੀਂ ਤੁਹਾਡੇ ਬੇਟੇ ਨੂੰ ਜਾ ਕੇ ਉੱਥੇ, ਬੱਚੇ ਨੂੰ, ਪੋਤੇ ਨੂੰ?
ਨਾ ਵੀ ਸਾਡਾ ਕੋਈ ਨਹੀਂ ਗਿਆ, ਸਾਨੂੰ ਤਾਂ ਕਮੇਟੀ ਨਹੀਂ ਜਾਣ ਦਿੰਦੀ, ਸਾਨੂੰ ਤਾਂ ਵਿਖਾਇਆ ਨਹੀਂ ਮੁੰਡਾ, ਨਾ ਅਸੀਂ ਗਏ। ਸਾਡਾ ਮੁੰਡਾ, ਇਹਦਾ ਮੁੰਡਾ ਜਾਣ ਵਾਲਾ, ਇਹ ਵਿਚਾਰਾ ਜਮਾਂ ਸ਼ੂਗਰ ਦਾ ਮਰੀਜ਼ ਆ, ਇਹ ਕਿੱਥੋਂ ਜਾ ਵੜੂ, ਇਹ ਤਾਂ ਡਿੱਗਦਾ ਫਿਰਦਾ।
ਜੀ। ਬਾਈ ਜੀ, ਤੁਹਾਡਾ ਬੇਟਾ, ਕੁਛ ਕਹਿਣਾ ਚਾਹੁੰਦੇ ਹੋ ਤੁਸੀਂ? ਕੋਈ ਪੱਖ ਦੇਣਾ ਚਾਹੁੰਦੇ ਹੋ?
ਪੱਖ ਤਾਂ ਜੀ ਇਹੀ ਹੈ ਵੀ ਠੀਕ ਹੈ, ਉਹ ਗਲਤੀਆਂ ਕਰਦਾ, ਚੋਰੀ ਕਰੀ ਹੈ, ਚੋਰੀ ਕਬੂਲ ਕਰ ਲਈ।
ਜੀ।
ਉਹ ਮੁੰਡੇ ਦੇ ਦੋ ਤਿੰਨ ਡਾਂਗਾਂ ਮਾਰੀਆਂ।
ਹੂੰ।
ਪਹਿਲਾ ਮੁੰਡਾ ਮੇਰੇ ਕੋਲ ਜਦੋਂ ਉੱਥੇ ਚਾਬੀ ਕੱਢ ਲਈ ਮੋਟਰਸਾਈਕਲ ਦੀ, ਮੇਰੇ ਨਾਲ ਮੁੰਡੇ ਸੀਗੇ, ਮੁੰਡਾ ਸੀ ਵਿਚਾਲੋਂ ਉਤਾਰ ਲਿਆ।
ਹੂੰ।
ਉਹ ਕਹਿੰਦਾ ਵੀ ਮੈਨੂੰ ਨਜਾਇਜ਼ ਕੁੱਟ-ਕੁੱਟ ਕੇ ਮਨਾਈ ਜਾਂਦੇ ਆ।
ਹੂੰ।
ਅਸੀਂ ਆਖਿਆ ਵੀ ਸਾਨੂੰ ਪ੍ਰੂਫ ਦਿਖਾ ਦਿਓ।
ਹੂੰ।
ਉਹ ਆਂਹਦੇ ਵੀ ਗਰਾਊਂਡ 'ਚ ਆ ਜਾਓ, ਉੱਥੇ ਦਿਖਾਵਾਂਗੇ। ਚਲੋ ਸਾਥੋਂ ਧੱਕੇ ਨਾਲ ਫੇਰ ਮੁੰਡਾ ਜੀ ਵਿਚਾਲੇ ਬਹਾ ਲਿਆ ਉਹਨਾਂ ਨੇ, ਉੱਥੇ ਲੈ ਗਏ।
ਜੀ।
ਮੇਰੇ ਕੋਲ ਕੋਈ ਵਹੀਕਲ ਨਹੀਂ ਸੀ ਮਗਰ ਜਾਣ ਨੂੰ, ਨਾ ਮੇਰੀ ਨਿਗਾਹ ਕੰਮ ਕਰਦੀ ਹੈ।
ਹੂੰ। ਜੀ।
ਮੈਂ ਸਾਡੇ ਵਿਹੜੇ ਦੇ ਮੁੰਡੇ ਨਾਲ ਆਖਿਆ ਮੋਟਰਸਾਈਕਲ ਲਿਆਓ, ਮੋਟਰਸਾਈਕਲ ਲਿਆਓ, ਕੋਈ ਆਖੇ ਤੇਲ ਹੈ ਨਹੀਂ, ਕੋਈ ਫਲਾਨਾ ਹੈ ਨਹੀਂ। ਚੱਲ ਅਸੀਂ ਵੀ ਉੱਥੇ ਡਿੱਗਦੇ ਢਹਿੰਦੇ ਪਹੁੰਚ ਗਏ।
ਜੀ।
ਮੇਰੇ ਜਾਂਦੇ ਨੂੰ ਗਰਾਊਂਡ 'ਚ ਮੁੰਡੇ ਦੇ ਲੀੜੇ ਲੱਥੇ ਸੀ, ਨੰਗੇ ਸੀਗੇ ਮੁੰਡੇ। ਜਿਹੜਾ ਮੁੰਡਾ ਰਾਜੇ ਦਾ ਚੱਕਿਆ ਜੀ, ਉਹ ਵੀਡੀਓ 'ਚ ਹੈ ਨਹੀਂ ਗਾ। ਉਹਨੂੰ ਨੰਗੇ ਨੂੰ ਕੁੱਟੀ ਗਏ ਆ। ਕੁੜੀ ਛਡਾਉਣ ਲੱਗੀ, ਕੁੜੀ ਦੇ ਲੀੜੇ ਲੂੜਿਆਂ ਦੇ ਵੀ ਪਾਟੇ ਆ, ਆਪਾਂ ਦੇਖੇ ਤਾਂ ਹੈ ਨਹੀਂ। ਉਹ ਰਾਜਾ ਐਵੇਂ ਆਂਹਦਾ ਵੀ ਮੇਰੇ ਘਰ ਵਾਲੀ ਦੇ ਡੰਡਾ ਵੀ ਮਾਰਿਆ ਪੈਰ 'ਤੇ।
ਨਹੀਂ, ਜਿਹੜੀ ਆਪਾਂ ਉਹਦੀ ਗੱਲ ਨਾ ਕਰੋ, ਜਿਹੜਾ ਕੁਝ ਦੇਖਿਆ ਆਪਾਂ ਉਹੀ ਗੱਲ ਕਰੋ।
ਤੇ ਫਿਰ ਉਹ ਇੱਥੋਂ ਗਰਾਊਂਡ 'ਚ ਲੈ ਗਏ। ਗਰਾਊਂਡ 'ਚ ਜਾ ਕੇ ਵੀ ਜੋ ਵੀ ਆਉਂਦਾ ਸੀ ਡਾਂਗ ਮਾਰਦੇ ਰੂਲ ਸੀਗੇ, ਇੱਥੋਂ ਦੁਕਾਨ ਚੋਂ ਚੱਕ ਕੇ ਲਗਾਏ ਲਵੀ ਦੀ ਚੋਂ। ਠੀਕ ਹੈ ਜੀ। ਮੇਰੇ ਭਤੀਜੇ ਬੋਲਣ ਲੱਗੇ ਵੀ ਪ੍ਰੂਫ ਦਿਖਾਓ, ਇਹਨਾਂ ਦੇ ਵੀ ਗਲ ਪੈ ਗਏ, ਤੁਸੀਂ ਐਂ ਚੋਰੀਆਂ ਕਰਦੇ ਆ, ਫਲਾਨਾ ਕਰਦੇ ਆ, ਤੁਸੀਂ ਅੱਗ ਲਾਤੀ, ਢੌਕਾ ਕਰਤਾ। ਤੇ ਫਿਰ ਜੀ ਅਸੀਂ ਧੰਨਵਾਦ ਕਰਦੇ ਹਾਂ ਮੌਕੇ ਤੇ।
ਨਹੀਂ, ਤੁਹਾਡੇ ਸਾਹਮਣੇ ਕਬੂਲੀ ਹੈ ਚੋਰੀ ਮੁੰਡੇ ਨੇ ਤੇ ਕਬੂਲੀ ਤਾਂ ਗਿਆ ਉਹ।
ਹਾਂ, ਕਬੂਲੀ ਗਿਆ ਜੀ ਉਹ ਉੱਥੇ ਵੀ ਅਸੀਂ ਚੋਰੀ ਕਰੀ ਹੈ, ਵੀਡੀਓ ਵੀ ਹੈਗੀ ਹੈ, ਪਰ ਉਹਦੀ ਗਲਤੀਆਂ ਬਹੁਤ ਵੱਡੀਆਂ।
ਜੀ।
ਪਰ ਇਸ ਗੱਲ ਨੂੰ ਆਪਾਂ ਕਹਿੰਦੇ ਵੀ ਕਮੇਟੀ ਵਾਲਿਆਂ ਨੇ ਮੱਲਣ ਦੇ ਸੱਦ ਲਏ, ਕੋਠਿਆਂ ਦੇ ਸੱਦ ਲਏ, ਅਬਲੂ ਦੇ ਸੱਦ ਲਏ, ਵੀ ਜਿਵੇਂ ਜੀ ਵੱਡੇ ਖਾੜਕੂ ਚੱਕਣੇ ਹੁੰਦੇ ਆ ਜੀ।
ਜੀ।
ਜਿਹੜਾ ਆਉਂਦਾ ਸੀ ਪਰ ਰੂਲ ਲੈ ਲਿਆ ਇਹਨਾਂ ਨੇ, ਬੰਬ ਕੱਢਤੀ ਜੀ ਕੁੱਟ-ਕੁੱਟ ਕੇ, ਮੋਟਰਾਂ ਤੇ ਵੀ ਲਗਾਇਆ, ਗਰਾਊਂਡ 'ਚ ਵੀ ਕੁੱਟਿਆ, ਦਾਣਾ ਮੰਡੀ 'ਚ ਵੀ ਕੁੱਟਿਆ। ਠੀਕ ਹੈ ਜੀ। ਇੰਨੇ ਜੀ ਧੰਨਵਾਦ ਕਰਦੇ ਹਾਂ ਵੀ ਮੌਕੇ ਤੇ ਗੁਰਮੀਤ ਪਹੁੰਚ ਗਿਆ, ਮੁੰਡੇ ਨੂੰ ਬਚਾ ਕੇ ਲੈ ਗਿਆ। ਹੋ ਸਕਦਾ ਮੁੰਡਾ ਦੇ ਮਾਰ ਦਿੰਦੇ ਤੇ ਮੁੰਡਾ ਜ਼ਿੰਮੇਵਾਰ ਉਦੋਂ ਬਾਅਦ ਕੌਣ ਬਣਦਾ ਜੀ ਇੰਨੇ ਇਕੱਠ 'ਚ।
ਕਿਤੇ ਨਾ ਕਿਤੇ ਬਈ ਇਹ ਨਹੀਂ ਲੱਗਦਾ ਜਿਹੜਾ ਕਰੈਕਟਰ ਹੈ ਬੰਦੇ ਦਾ, ਕਰੈਕਟਰ ਹੀ ਇੱਥੋਂ ਤੱਕ ਲੈ ਜਾਂਦਾ ਬੰਦੇ ਨੂੰ, ਜਿਹੜਾ ਆਪਾਂ ਕਰਮ ਆ, ਜੋ ਆਪਾਂ ਜਿਹੋ ਜਿਹਾ ਕਰਦੇ ਹਾਂ, ਜਿਹੋ ਜਿਹੀ ਸੰਗ ਸੁਸਾਇਟੀ ਕਰਦੇ ਹਾਂ।
ਉਹ ਤਾਂ ਹੁਣ ਦਿਸੀ ਜਾਂਦਾ ਜੀ, ਜੇ ਗਲਤ ਬੰਦੇ ਨਾਲ ਰਲਾਂਗੇ ਤਾਂ ਗਲਤ ਕੰਮ ਕਰਾਂਗੇ ਜੀ।
ਜੀ।
ਠੀਕ ਹੈ ਜੀ।
ਆ ਜਾਓ ਬਈ ਖਾਲਸਾ ਜੀ, ਤੁਹਾਡਾ ਕੀ ਪੱਖ ਹੈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸੰਗਤ ਨੂੰ ਪਹਿਲਾਂ ਤਾਂ ਜੀ ਸਾਡਾ ਇਹ ਪੱਖ ਆ ਜੀ, ਜੇ ਸਾਡੇ ਮੁੰਡਿਆਂ ਨੇ ਚੋਰੀ ਕੀਤੀ ਸੀ ਇਹਦਾ ਅਧਿਕਾਰ ਸੀਗਾ ਇਕੱਲੀ ਪੁਲਿਸ ਨੂੰ, ਕਮੇਟੀ ਦਾ ਕੀ ਅਧਿਕਾਰ ਸੀਗਾ ਵੀ ਮੁੰਡਿਆਂ ਨੂੰ ਮੋਟਰਾਂ ਤੇ ਲਿਜਾ ਕੇ ਕੁੱਟਣ ਦਾ?
ਜੀ,
ਦੂਜੇ ਨੰਬਰ ਤੇ ਗੱਲ ਇਹ ਹੈ ਜੀ, ਜਿਹੜੇ ਕੋਈ ਵੀ ਪਿੰਡ ਦਾ ਰੌਲਾ ਮਸਲਾ ਹੁੰਦਾ ਉਦੋਂ ਸੋਕੀ ਸਰਪੰਚ ਵਰਗਿਆਂ ਕੋਲੇ ਜਾਂਦੇ ਆ, ਕਹਿੰਦੇ ਤੁਹਾਡੇ ਪਿੰਡ ਦੀ ਪੰਚਾਇਤ ਆ, ਤੇ ਸਾਡੇ ਗਰੀਬਾਂ ਦੇ ਮੁੰਡੇ ਕੁੱਟਣ ਲਈ ਪਿੰਡ ਦੇ ਵਿੱਚ ਕੀ ਲੈਣ ਆਉਂਦੇ ਆ ਉਹ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਹੀ ਪੱਖ ਹੈ ਜੀ।
ਹਾਂਜੀ ਖੇਤਾ ਜੀ, ਤੁਹਾਡਾ ਕੀ ਪੱਖ ਹੈ ਇਸ ਮਸਲੇ ਨੂੰ ਲੈ ਕੇ?
ਸਾਡਾ ਪੱਖ ਹੈ ਜੀ, ਮੁੰਡੇ ਵਾਕਿਆ ਗਲਤ ਆ, ਉਹ ਮੁੰਡੇ ਨੇ ਚੋਰੀ ਕੀਤੀ ਹੈ, ਵੀਡੀਓ 'ਚ ਆਏ ਆ।
ਜੀ।
ਕੱਲ੍ਹ ਨੂੰ ਅਸੀਂ ਕੀ ਗੱਪ ਮਾਰ ਕੇ ਜੇ ਆਏ ਨਹੀਂ ਆਏ ਨੇ, ਵੀਡੀਓ 'ਚ ਆਏ ਆ, ਚੋਰੀ ਕਰਦੇ ਵੇਖੇ ਆ। ਤੇ ਪਰ ਮਸਲਾ ਇਹਨਾਂ ਦਾ ਇਹ ਆ ਵੀ ਜਿਹੜੇ ਉਹ ਗਲਤ ਆ ਬੰਦੇ, ਕਮੇਟੀ ਗਲਤ ਆ ਇਸ ਚੀਜ਼ 'ਚ। ਗਲਤ ਕਮੇਟੀ ਇਸ ਗਲਤ ਇਸ ਚੀਜ਼ 'ਚ ਵੀ ਉਹਨੇ ਮੁੰਡਿਆਂ ਨੂੰ ਉਹਨਾਂ ਨੇ ਨਹੀਂ ਕੁੱਟਣਾ ਸੀਗਾ, ਪੁਲਿਸ ਪ੍ਰਸ਼ਾਸਨ ਕੁਛ ਵੀ ਕਰ ਸਕਦਾ ਸੀਗਾ।
ਕਮੇਟੀ ਕਿਵੇਂ ਗਲਤ ਹੈ? ਕਮੇਟੀ ਜੀ।
ਜੇ ਪੁਲਿਸ ਪ੍ਰਸ਼ਾਸਨ ਨਾ ਇੱਥੇ ਆਉਂਦਾ, ਗੁਰਮੀਤ ਸਿੰਘ ਥਾਣੇਦਾਰ ਨਾ ਆਉਂਦਾ, ਹੋ ਸਕਦਾ ਮੁੰਡਿਆਂ ਨੂੰ ਮਾਰ ਦਿੰਦੇ ਇੱਥੇ। ਉਹ ਤਾਂ ਇਹਨਾਂ ਤੋਂ ਕਮੇਟੀ ਵਾਲਿਆਂ ਤੋਂ ਬਚਾ ਕੇ ਗੁਰਮੀਤ ਸਿੰਘ ਥਾਣੇਦਾਰ ਲੈ ਕੇ ਗਿਆ ਇੱਥੋਂ, ਤੇ ਉਹਦਾ ਅਸੀਂ ਗੁਰਮੀਤ ਸਿੰਘ ਥਾਣੇਦਾਰ ਦਾ ਧੰਨਵਾਦ ਕਰਦੇ ਜਿਹੜਾ ਮੌਕੇ 'ਤੇ ਪਹੁੰਚ ਗਿਆ ਤੇ ਮੁੰਡੇ ਨੂੰ ਬਚਾ ਕੇ ਲੈ ਗਿਆ ਇੱਥੋਂ। ਵਾਹਿਗੁਰੂ ਜੀ ਦਾ
ਖੇਤੇ ਹੁਣ ਕਿੰਨੇ ਟਰਾਂਸਫਾਰਮ ਬਈ ਕਿੰਨਾ ਕੁਛ ਲਈ ਜਾਂਦਾ ਹਨਾ, ਇਹਦੇ ਵਿੱਚ ਪੁਲਿਸ ਕਿਉਂ ਨਹੀਂ ਫਿਰ ਕੁਛ ਕਰ ਰਹੀ?
ਪੁਲਿਸ ਦਾ ਲੋਕ ਵੀ ਸਾਥ ਦੇਣਗੇ ਤਾਂ ਫੇਰ ਪਿੰਡਾਂ ਦੇ ਵਿੱਚੋਂ ਜਿਹੜੇ ਗੰਦ ਨਿਕਲਣਗੇ। ਕਮੇਟੀ ਨਹੀਂ, ਇਹ ਜਿਹੜਾ ਗੰਦ ਹੈ ਇਹ ਆਪਾਂ ਪਿੰਡਾਂ ਵਾਲੇ ਸਾਥ ਪੁਲਿਸ ਪ੍ਰਸ਼ਾਸਨ ਦਾ ਦੇਵਾਂਗੇ ਤਾਂ ਫੇਰ ਇਹ ਚੀਜ਼ਾਂ ਖਤਮ ਹੋਣਗੀਆਂ, ਨਹੀਂ ਐਂ ਨਹੀਂ ਖਤਮ ਹੁੰਦੀਆਂ। ਜੇ ਆਪਾਂ ਕਹਿ ਦਈਏ ਜੇ ਕਿ ਐਲੀਗੇਸ਼ਨ ਜਾਂ ਪੁਲਿਸ 'ਤੇ ਲਾ ਦਾਂਗੇ, ਪੁਲਿਸ ਵੀ ਇਕੱਲੀ ਕੁਛ ਨਹੀਂ ਕਰ ਸਕਦੀ, ਨਾ ਸਰਕਾਰ ਕੁਛ ਕਰ ਸਕਦੀ ਹੈ।
ਕਿਸ ਤਰ੍ਹਾਂ ਸਾਥ ਦੇਣਾ ਚਾਹੀਦਾ ਪੁਲਿਸ ਦਾ?
ਸੇ ਤਾਂ ਆਪਾਂ ਨੂੰ ਨਿਗਾਹ ਰੱਖਣੀ ਪੈਣੀ ਹੈ ਇਹਨਾਂ ਚੀਜ਼ਾਂ ਦੀ, ਜਿਹੜੇ ਕਿ ਬੰਦੇ ਗਲਤ ਆ, ਜਿਹੜੇ ਗਲਤ ਬੰਦੇ ਆ, ਜਿਹੜੇ ਗਲਤ ਕੰਮ ਕਰਦੇ ਆ, ਉਹ ਦਿਨੇ ਵਿਹਲੇ ਰਹਿੰਦੇ ਆ, ਰਾਤ ਨੂੰ ਚੋਰੀਆਂ ਕਰਦੇ ਆ।
ਉਹਨਾਂ ਦੇ ਖਿਲਾਫ ਲੋਕਾਂ ਨੂੰ ਉੱਠਣਾ ਪੈਣਾ, ਫਿਰ ਲੋਕਾਂ ਨੂੰ ਪਿੰਡਾਂ 'ਚੋਂ ਇਹ ਚੀਜ਼ਾਂ ਖਤਮ ਹੋਣੀਆਂ, ਨਹੀਂ ਹੁੰਦੀਆਂ ਨਹੀਂ ਆ।
ਇਹ ਲੋਕ ਵੀ ਕਹਿੰਦੇ ਆ ਖੇਤੇ ਬਈ ਵੀ ਇਹਦਾ ਜਿਸ ਦਿਨ ਉਹ ਮੁੰਡੇ ਫੜੇ ਆ, ਕਹਿੰਦੇ ਵੀ ਡਰੇਨ ਤੋਂ ਆ ਜਾਣੇ ਆ, ਡਰੇਨ ਤੇ ਲਿਜਾ ਕੇ ਛੱਡ ਦੇਣੇ ਆ, ਫੜਦੀ ਪੁਲਿਸ ਮਗਰੋਂ, ਛੱਡ ਪਹਿਲਾਂ ਦਿੱਤੇ ਜਾਂਦੇ ਆ।
ਨਹੀਂ, ਮੇਰੇ ਵੇਖਣ ਦੇ ਵਿੱਚ ਤਾਂ ਨਹੀਂ,
ਇਸ ਕਰਕੇ ਤਾਈਓ ਕਹਿੰਦੇ ਸਾਨੂੰ ਜਿਹੜਾ ਇਹ ਕੋ ਕਰਨਾ ਪਿਆ।
ਪੁਲਿਸ ਨਹੀਂ, ਜਿੰਨੇ ਜੋ ਕਿ ਪੁਲਿਸ ਹੈ, ਜਿੰਨੇ ਜੋ ਇਹ ਕਰਦੀ ਆ, ਪਰਚੇ ਪਾਏ ਆ, ਜਿੰਨੇ ਮੁੰਡੇ ਤੇ ਪਰਚੇ ਪਾਏ 10 11 ਤੇ ਪਾਏ, ਉਹ ਨਹੀਂ ਹਜੇ ਤੱਕ ਜੇਲ੍ਹ 'ਚ ਬੈਠੇ ਨਹੀਂ ਆਏ ਜਿਹੜਾ ਇੱਕ ਗੱਲ ਹੋਰ ਵੀ ਦੱਸ ਦਿੰਦਾ, ਜਿਹੜੇ ਜ਼ਿਮੀਂਦਾਰੀ ਕਰਾ ਰਹੇ ਆ, ਜ਼ਿਮੀਂਦਾਰ ਕਿਉਂ ਕਰਾ ਰਹੇ ਆ?
ਜੀ।
ਇਹ ਰਜਿਸਟਰੀਆਂ ਪੈਲੀਆਂ ਦੀ ਜਮ੍ਹਾਂ ਬੰਦੀਆਂ ਲਾਉਂਦੇ ਆ, ਉਹਨਾਂ ਦੀ ਜ਼ਮਾਨਤਾਂ ਕਰਾ ਕੇ ਲਿਆਉਂਦੇ ਆ, ਉਹਨਾਂ ਦੇ ਹੌਸਲੇ ਹੋਰ ਬੁਲੰਦ ਹੁੰਦੇ ਜਾਂਦੇ ਆ।
ਚੋਰਾਂ ਦੀਆਂ ਜ਼ਮਾਨਤਾਂ ਜ਼ਿਮੀਂਦਾਰ ਹੀ ਕਰਾ ਰਹੇ ਆ।
ਜ਼ਿਮੀਂਦਾਰੀ ਕਰਾ ਰਹੇ, ਹੋਰ ਗਰੀਬ ਬੰਦੇ ਦੇ ਨਾਂ ਤਾਂ ਪਹਿਲੇ ਥਾਂ ਹੀ ਹੈਨੀਗਾ, ਉਹਨਾਂ ਦੇ ਨਾਂ ਤਾਂ ਪੈਲੀਆਂ ਤਾਂ ਉਹਨਾਂ ਨਾਂ ਹੀ ਨਾ, ਜ਼ਮਾਨਤ ਤਾਂ ਉਹੀ ਕਰਾ ਕੇ ਲਿਆਉਂਦੇ ਆ।
ਜੀ
ਆਈ ਸਮਝ? ਜੇ ਉਹ ਜ਼ਮਾਨਤਾਂ ਕਰਾਉਂਦੇ ਤੇ ਫਿਰ ਉਹ 10 ਦਿਨਾਂ ਬਾਅਦ ਫਿਰ ਬਾਹਰ ਆ ਜਾਂਦੇ ਆ।
ਜੀ।
ਉਹਨੇ ਜ਼ਮਾਨਤ ਹੀ ਨਾ ਹੋਵੇ।
ਹੂੰ।
ਜਿੰਨੇ ਵੀ ਇਹ ਚੀਜ਼ਾਂ ਤੇ ਸਰਕਾਰ ਨੂੰ ਗੌਰ ਕਰਨੀ ਚਾਹੀਦੀ ਹੈ ਵੀ ਜ਼ਮੀਨ ਦੀ ਜਿਹੜੀ ਰਜਿਸਟਰੀ ਉਹ ਨਾਲ ਲੱਗੇ ਹੀ ਨਾ, ਜਿਹੜੇ ਕਿ ਬੰਦਾ ਸਖਤ ਚੋਰੀਆਂ ਕਰ ਰਿਹਾ ਉਹ ਨਿਕਲੇ ਨਾ, ਅੰਦਰੋਂ ਨਾ ਨਿਕਲੇ, ਬਸ ਬਾਹਰ ਨਾ ਆਵੇ।
ਜੀ।
ਜਿਹੜੇ ਬੰਦੇ ਗਲਤ ਕੰਮ ਕਰ ਰਹੇ ਆ ਉਹਨਾਂ ਸਖਤ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਕਿ ਜ਼ਮਾਨਤਾਂ ਕਰਾਉਂਦੇ ਆ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ, ਜਿਹੜੇ ਗਲਤ ਬੰਦੇ ਜ਼ਮਾਨਤਾਂ ਕਰਾਉਂਦੇ ਆ।
ਜੀ।
ਹਾਂਜੀ,
ਇਹ ਸੀ ਸਾਡੇ ਨਾਲ ਬਾਈ ਬਲਾਕ ਪ੍ਰਧਾਨ ਖੇਤਾ ਸਿੰਘ ਜੀ। ਖੇਤਾ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ।
ਹਾਂ ਸਾਥੀਓ, ਤੁਸੀਂ ਸੁਣ ਲਿਆ, ਆਪਾਂ ਵੱਖ-ਵੱਖ ਵਿਊ ਲਏ ਆ, ਸਾਰਿਆਂ ਦੀ ਗੱਲਬਾਤ ਸੁਣੀ ਆ, ਆਪੋ ਆਪਣਾ ਇਹਨਾਂ ਨੇ ਪੱਖ ਰੱਖਿਆ। ਅਗਲਾ ਪੱਖ ਕੀ ਹੋਏਗਾ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਚੋਰੀ ਵਾਲੇ ਮੁੰਡੇ ਨਹੀਂ ਫੜੇ ਗਏ ਸੀਗੇ ਕੋਟਲੀ?
ਠੀਕ ਹੈ।
ਉਹਨਾਂ ਦਾ ਨਾ ਪਰਿਵਾਰਾਂ ਨੇ ਇੱਕ ਵੀਡੀਓ ਦਿੱਤੀ ਸੀ ਆਪਾਂ ਨੂੰ,
ਠੀਕ ਹੈ।
ਕਹਿੰਦੇ ਵੀ ਸਾਡੇ ਬੱਚੇ ਨਜਾਇਜ਼ ਕੁੱਟੇ ਗਏ ਆ, ਪ੍ਰਸ਼ਾਸਨ ਦਾ ਕੰਮ ਸੀਗਾ ਤੇ ਇਹ ਮਤਲਬ ਕਮੇਟੀ ਦੇ ਵੱਲੋਂ ਕੁੱਟੇ ਗਏ ਆ। ਉਹਦੇ ਵਿੱਚ ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ, ਕੁੱਟੇ ਕਾਟੇ ਤਾਂ ਹੈ ਨਹੀਂ, ਉਹ ਤਾਂ ਫੜ ਕੇ ਪੁਲਿਸ ਨੂੰ ਫੜਾਏ ਆ ਆਪਾਂ ਮੌਕੇ ਤੇ।
ਠੀਕ ਹੈ ਜੀ। ਉਹਨਾਂ
ਮੰਨ ਕੇ ਜੋ ਸਾਰੇ ਪਿੰਡ ਤੌਰ ਤੇ ਕਮੇਟੀ ਦਾ ਤਾਂ ਮੰਨ ਕੇ ਚਲੋ ਇੱਕ ਐਂ ਸੀ ਨਾ, ਉਹ ਚ ਕਮੇਟੀ ਨਾਲੋਂ ਵੱਧ ਬੰਦੇ ਪਿੰਡ ਦੇ ਸੀਗੇ, ਇੱਕ ਪਿੰਡ ਤੌਰ ਤੇ ਚੋਰਾਂ ਨੂੰ ਫੜਿਆ ਗਿਆ ਉਹਨਾਂ ਨੂੰ।
ਜੀ ਜੀ। ਤੁਹਾਡੇ ਵੱਲੋਂ ਕੁੱਟਮਾਰ ਨਹੀਂ ਕੀਤੀ ਗਈ ਕੋਈ?
ਠੀਕ ਹੈ। ਨਹੀਂ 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 ਨਹੀਂ
ਜੀ। ਉਹ ਕਹਿਣਾ ਉਹਨਾਂ ਦਾ ਵੀ ਜੇ ਗੁਰਮੀਤ ਸਿੰਘ SI ਆ ਕਿ ਆਪਣੇ ਇੰਚਾਰਜ ਥਾਣੇ ਦੇ, ਕਹਿੰਦੇ ਵੀ ਜੇ ਨਾ ਆਉਂਦੇ ਤਾਂ ਸਾਡੇ ਬੱਚਿਆਂ ਦਾ ਨੁਕਸਾਨ ਕਰ ਦੇਣਾ ਸੀ ਇਹਨਾਂ ਨੇ।
ਨਹੀਂ, ਫਿਰ ਉਹ ਆਏ ਨਾ, ਪੁਲਿਸ ਨੂੰ ਤਾਂ ਸੱਦਿਆ, ਫਿਰ ਆਪੇ ਹੀ ਸੱਦਿਆ ਨਾ, ਹੋਰ ਪੁਲਿਸ ਨੂੰ ਕਿਹਨੇ ਸੱਦਿਆ? ਫੇਰ ਹੀ ਸੱਦਿਆ ਆਪਾਂ ਪੁਲਿਸ ਨੂੰ ਵੀ ਹੁਣ ਇਹ ਬੰਦੇ ਫੜੇ ਗਏ, ਤੈਨੂੰ ਲੈ ਕੇ ਜਾਓ।
ਜੀ ਜੀ।
ਵੀ ਉਹ ਪਿੰਡ ਨਹੀਂ ਸੱਦਿਆ, ਮੰਨ ਕੇ ਜਿਹੜੇ ਪਿੰਡਾਂ ਨੇ ਮਤਲਬ ਜਾਂ ਕਮੇਟੀ ਨੇ ਬੰਦੇ ਫੜੇ ਤੇ ਉਹਨਾਂ ਨੇ ਮੰਨ ਕੇ ਚੱਲੋ ਵੀ ਫੜ ਕੇ ਫਿਰ ਉਹ ਪੁਲਿਸ ਨੂੰ ਸੱਦਿਆ ਵੀ ਫੇਰ ਪੁਲਿਸ ਆਈ।
ਜੀ। ਜੀ ਜੀ।
ਹੂੰ।
ਬਸ ਉਹਨਾਂ ਨੇ ਆਪਣਾ ਪੱਖ ਦੇਤਾ ਜੀ, ਤੁਹਾਡਾ ਰਹਿੰਦਾ ਸੀ। ਬੱਬੇ ਨਾਲ ਗੱਲ ਹੁੰਦੀ ਸੀਗੀ ਮਾੜੀ ਜੀ, ਉਹ ਕਹਿੰਦੇ ਸਾਡੇ ਕੋਲ ਸਮਾਂ ਹੀ ਨਹੀਂ ਸੀ ਤੇ ਇਸ ਕਰਕੇ ਤੁਹਾਡੇ ਨਾਲ ਹੋ ਗਈ ਗੱਲ।
ਅੱਛਾ ਅੱਛਾ।
ਬਾਈ ਧੰਨਵਾਦ ਜੀ ਬਹੁਤ ਬਹੁਤ ਸਰਪੰਚ ਸਾਹਿਬ।
ਹਾਂਜੀ।
ਸਰਪੰਚ ਸਾਹਿਬ, Gurdeep Singh kotli ਪੱਤਰਕਾਰ ਕਰ ਰਿਹਾ, ਗੱਲ ਕਰ ਰਿਹਾ।
ਹਾਂ, ਹਾਂਜੀ, ਬੋਲੋ ਜੀ।
ਤੁਸੀਂ ਕੋਈ ਐਂਟੀ ਡਰੱਗ ਦੀ, ਚਿੱਟੇ ਦੀ ਜਾਂ ਕੋਈ ਨਸ਼ੇ ਦੀ ਕਮੇਟੀ ਬਣਾਈ ਹੈ ਜੀ?
ਹਾਂਜੀ, ਪਿੰਡ ਵੱਲੋਂ ਬਣਾਈ ਹੈ ਜੀ।
ਅੱਛਾ ਜੀ। ਇੱਕ ਨਾ ਪਿੰਡ ਕੋਟਲੀ ਤੋਂ ਮੁੰਡਾ ਬਿੱਟੂ ਸਿੰਘ, ਉਹਨਾਂ ਦਾ ਐਲੀਗੇਸ਼ਨ ਆ ਤੁਹਾਡੇ ਉੱਪਰ, ਤੁਹਾਡਾ ਨਾਮ ਮੇਨ ਆ ਰਿਹਾ ਵਿੱਚ, ਤੇ ਇੱਕ ਕਮੇਟੀ ਦੇ ਉੱਪਰ ਕਹਿੰਦੇ ਵੀ ਸਾਡੀ ਗੱਡੀ ਉੱਥੇ ਖੜੀ ਰਹੀ ਹੈ ਸਵੇਰ ਤੋਂ 9 ਵਜੇ ਤੱਕ, ਉਸ ਤੋਂ ਪਹਿਲਾਂ ਕੁਝ ਨਹੀਂ ਨਿਕਲਿਆ।
ਜੀ।
ਦੂਸਰੇ ਦਿਨ 35 ਗੋਲੀਆਂ ਸਾਡੇ ਬੰਦੇ ਦੇ ਉੱਪਰ ਕਮੇਟੀ ਦੇ ਵੱਲੋਂ ਪਵਾਈਆਂ ਗਈਆਂ। ਤੁਸੀਂ ਆਪਣਾ ਪੱਖ ਰੱਖਣਾ ਚਾਹੁੰਦੇ ਹੋ ਕਿ ਤੁਹਾਡੀ ਅਸੀਂ ਇਹ ਮਤਲਬ ਆਡੀਓ ਚਲਾ ਦਈਏ?
ਨਹੀਂ ਜੀ, ਉਹ ਪੁਲਿਸ ਦਾ ਮਸਲਾ ਹੈ, ਠੀਕ ਹੈ। ਪੁਲਿਸ ਨੇ ਆਪ ਤਲਾਸ਼ੀ ਲਈ ਉਹਦੀ ਆ ਕੇ, ਠੀਕ ਹੈ। ਪੁਲਿਸ ਨੇ ਆਪ ਉਹ ਫੜਿਆ, ਪੁਲਿਸ ਨੇ ਆਪ ਉਹ ਕੀਤਾ। ਅਸੀਂ ਕੌਣ ਹੁੰਦੇ ਆ ਜੋ ਤਿੰਨ ਛੇ ਗੋਲੀਆਂ ਪਵਾਉਣ ਵਾਲੇ?
ਉਹ ਕਹਿੰਦੇ ਵੀ 35 ਗੋਲੀਆਂ ਕਮੇਟੀ ਦੇ ਵੱਲੋਂ ਪਵਾਈਆਂ ਗਈਆਂ, ਉਸ ਤੋਂ ਪਹਿਲਾਂ ਨਹੀਂ ਨਿਕਲੀਆਂ ਜੀ, ਇਹ ਕਹਿਣਾ ਪਰਿਵਾਰ ਦਾ।
ਨਹੀਂ ਜੀ, ਨਹੀਂ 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 ਨਹੀਂ, ਜੇ ਪੁਲਿਸ ਇਹ ਗੱਲ ਕਹਿੰਦੀ ਹੈ ਫਿਰ ਅਸੀਂ ਤਾਂ ਹੋ ਸਕਦਾ ਕਿਤੇ ਹੱਦ ਤੱਕ ਮੰਨੀਏ ਵੀ, ਪਰ ਪੁਲਿਸ ਨੇ ਆਪ ਤਲਾਸ਼ੀ ਲਈ, ਆਪ ਉਹ ਕੰਮ ਕੀਤਾ।
ਜੀ, ਆਪ ਗੋਲੀਆਂ ਨਿਕਲੀਆਂ ਗੱਡੀ ਚੋਂ?
ਹਾਂ, ਪੁਲਿਸ ਨੇ ਆਪ ਹੀ ਕੱਢੀਆਂ ਜੀ, ਅਸੀਂ ਥੋੜੀ ਕੱਢੀਆਂ, ਹਨਾ।
ਜੀ ਜੀ, ਇਹ ਤੁਹਾਡਾ ਵਰਜਨ ਸੀ, ਤੁਹਾਡੇ ਅਸੀਂ ਪੱਖ ਲੈਣਾ ਸੀ। ਜੇ ਆਖੋਗੇ ਤਾਂ ਤੁਹਾਡੀ ਅਸੀਂ ਵੀਡੀਓ ਕਰ ਲਾਂਗੇ ਤੇ ਪਰ ਹਾਂਜੀ, ਜੇ ਸਮਾਂ ਹੈਗਾ ਸਾਨੂੰ ਵੀਡੀਓ ਦੇ ਦਿਓ, ਨਹੀਂ ਤੁਹਾਡਾ ਇਹ ਪੱਖ ਚਲਾ ਦਿਆਂਗੇ ਅਸੀਂ।
ਨਹੀਂ ਨਹੀਂ, ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ। ਨਹੀਂ ਨਹੀਂ, ਕੋਈ ਗੱਲ ਨਹੀਂ, ਚਲਾ ਦਿਓ ਤੁਸੀਂ। ਗੋਲੀਆਂ ਆਪਾਂ ਕਿੱਥੇ ਪਾਉਣ ਵਾਲੇ ਬੰਦੇ ਆ ਯਾਰ। ਪੁਲਿਸ ਨੇ ਆ ਕੇ ਸਾਧਨ ਫੜਿਆ, ਪੁਲਿਸ ਨੇ ਆਪ ਤਲਾਸ਼ੀ ਲਈ, ਪੁਲਿਸ ਨੇ ਆਪ ਪਾਈਆਂ ਭਾਈ।
ਜੀ, ਉਹਦੇ ਵਿੱਚ ਇਹ ਵੀ ਕਹਿਣਾ ਸੀ ਨਾ ਵੀ ਸਾਡੇ ਪਿੰਡ ਦੇ ਪੰਚਾਇਤ ਦੇ ਬੰਦੇ ਨਹੀਂ ਤੁਰੇ, ਵੀ ਉਹ ਕੇਰਾਂ ਤਾਂ ਉਹ ਕਹਿ ਰਹੇ ਤੁਸੀਂ ਗੱਡੀ ਲੈ ਜਾਓ, ਚੌਂਕੀ ਵਾਲੇ ਕਹਿ ਰਹੇ ਸੀਗੇ, ਉਸ ਤੋਂ ਬਾਅਦ ਹੀ ਪਤਾ ਨਹੀਂ ਕੀ ਗੱਲ ਹੋ ਗਈ।
ਉਹ ਤੁਸੀਂ ਮੇਰੀ ਗੱਲ ਸੁਣੋ, ਜੇ ਉਹਨਾਂ ਨੂੰ ਕਿਸੇ ਨੇ ਚੌਂਕੀ ਵਾਲੀ ਗੱਲ, ਚੌਂਕੀ ਵਾਲੇ ਉਹਨਾਂ ਨੂੰ ਕਿਹਾ ਹਨਾ, ਉਹ ਚੌਂਕੀ ਵਾਲੇ ਨਾਲ ਉਹ ਗੱਲ ਕਰਨੀ, ਸਾਡਾ ਇਹਨਾਂ ਕੋਈ ਸੰਬੰਧ ਨਹੀਂ।
ਜੀ, ਬਸ ਤੁਹਾਨੂੰ ਤਾਂ ਇਹੀ ਕਹਿ ਰਹੇ ਸੀਗੇ ਉਹ, ਬਸ ਤੁਹਾਡਾ ਅਸੀਂ ਪੱਖ ਲੈਣਾ ਸੀਗਾ ਜੀ।
ਨਹੀਂ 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 ਨਹੀਂ, ਠੀਕ ਹੈ ਜੀ, ਓਕੇ।
ਠੀਕ ਆ, ਧੰਨਵਾਦ ਜੀ, ਓਕੇ।